ਇਹ ਪਿੰਡ ਪਿੱਥੋਂ ਚ ਜਿਹੜੀ ਬਾਈ ਪਰਾਲੀਆਂ ਵਾਲੀਆਂ ਗੱਠਾਂ ਜਿਹੀਆਂ ਪਈਆਂ, ਇਹਨੂੰ ਅੱਗ ਲੱਗ ਗਈ, ਬਹੁਤ ਭਿਆਨਕ ਅੱਗ ਲੱਗੀ ਜਿਹੜੀ। ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਨੂੰ ਬੇਨਤੀ ਹੈ, ਜਿਹੜੇ ਗਿੱਲ ਕਲਾਂ ਥਾਣੇ ਦੇ ਜਮਾਂ ਸਾਹਮਣੇ ਵੱਧ ਤੋਂ ਵੱਧ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਭੇਜੋ ਇੱਥੇ। ਤੇ ਟਰੈਕਟਰ ਵਾਲਿਆਂ ਨੂੰ ਬੇਨਤੀ, ਇਹਨਾਂ ਦੇ ਘਰੇ ਪਾਣੀ ਵਾਲੀਆਂ ਟੈਂਕੀਆਂ ਭਰੀਆਂ ਪਈਆਂ ਨੇ, ਵੱਧ ਤੋਂ ਵੱਧ ਪਾਣੀ ਵਾਲੀਆਂ ਟੈਂਕੀਆਂ ਇੱਥੇ ਭੇਜੋ। ਜਿੰਨਾ ਵੀ ਪਾਣੀ ਦੀਆਂ ਟੈਂਕੀਆਂ ਘਰਾਂ 'ਚ ਭਰੀਆਂ ਪਈਆਂ ਨੇ ਸਾਰੀਆਂ, ਵੱਧ ਤੋਂ ਵੱਧ ਪਾਣੀ ਵਾਲੀਆਂ ਟੈਂਕੀਆਂ ਇੱਥੇ ਭੇਜੋ। ਤੇ ਟਰੈਕਟਰਾਂ ਦੇ ਮਗਰ ਤਵੀਆਂ, ਹਲ, ਜੋ ਵੀ ਤੁਹਾਡੇ ਕੋਲ ਸਾਧਨ ਹੈਗਾ ਲੈ ਕੇ ਇੱਥੇ ਗਿੱਲ ਕਲਾਂ ਥਾਣੇ ਦੇ ਜਮਾਂ ਸਾਹਮਣੇ ਪਿੱਥੋਂ ਵਾਲੀ ਸਾਈਡ, ਗੁਰਮੀਤ ਭਾਊ ਕੇ ਖੇਤਾਂ ਦੇ ਖੇਤ ਦੇ ਨਾਲ ਜਮਾਂ।
ਪ੍ਰਸ਼ਾਸਨ ਇੱਥੇ, ਪ੍ਰਸ਼ਾਸਨ ਦੀਆਂ ਗਲਤੀਆਂ, ਕੋਈ ਪ੍ਰਸ਼ਾਸਨ ਨਹੀਂ ਆ ਰਿਹਾ ਇੱਥੇ।
ਆ ਦੇਖ ਸਕਦੇ ਹੋ ਤੇ ਪ੍ਰਸ਼ਾਸਨ ਦੀ ਕਿੱਡੀ ਵੱਡੀ ਨਲਾਇਕੀ ਹੈ, ਇੱਥੇ ਕੋਈ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ ਹੈਗਾ। ਹੁਣ ਨੂੰ ਇਹਦਾ ਸਾਈਡ ਤੇ ਹੋ ਜਾਓ ਬਾਈ। ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੰਜ ਸੱਤ ਗੱਡੀਆਂ ਆਉਣੀਆਂ ਚਾਹੀਦੀਆਂ ਘੱਟੋ ਘੱਟ, ਫੇਰ ਅੱਗ ਬੁਝੂਗੀ ਇਹ। ਇੱਥੇ ਕੋਈ ਤੁਹਾਨੂੰ ਦਿਖਾ ਦਿੰਦੇ ਹਾਂ, ਕੋਈ ਹਾਲ ਤੱਕ ਇੱਕ ਦੋ ਗੱਡੀਆਂ ਆਈਆਂ ਨੇ, ਉਹ ਵੀ ਪਾਣੀ ਜਿਹਾ ਮੰਗਾ ਕੇ ਭੱਜ ਗਈਆਂ, ਹਾਲ ਤੱਕ ਦੁਬਾਰੇ ਆਈਆਂ ਨਹੀਂ। ਐਡੀ ਵੱਡੀ ਯਾਰ ਨਲਾਇਕੀ ਆ। ਜਦੋਂ ਤੱਕ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਮਿੰਟੋ ਮਿੰਟ ਨਵੀਆਂ ਫਾਇਰ ਬ੍ਰਿਗੇਡ ਗੱਡੀਆਂ ਲੈ ਕੇ ਆ ਜਾਂਦੇ ਨੇ। ਇੱਥੋਂ ਦੇਖੋ ਕਿਵੇਂ ਕਿਸਾਨ ਭਰਾ ਆਪਦੇ ਆਪ ਲੱਗੇ ਪਏ ਆ ਸਾਰੇ। ਆ ਜਾਓ ਬਾਈ, ਆ ਜਾਓ, ਇੱਧਰਲੇ ਪਾਸੇ ਆ ਜਾਓ ਯਾਰ। ਆ ਖਿੱਚ ਦੋ ਪਰਾਂ ਨੂੰ, ਖਿੱਚ ਦੋ ਸਾਰੀ। ਆ ਇੱਧਰਲੇ ਇੱਧਰਲੇ ਨਾਲ ਨਾਲ ਲਾਈ ਚੱਲ, ਨਾਲ ਨਾਲ ਆ, ਨਾਲ ਨਾਲ ਲਾਈ ਚੱਲ। ਉਹ ਹੋਰ ਮਗਰ ਪਾ ਲੋ। ਓਹੋ, ਰੋਟਾਵੇਟਰ ਹੋਰ ਟਰੈਕਟਰ ਮਗਰ ਪਾ ਲੋ ਯਾਰ। ਆ ਤਵੀਆਂ ਵਾਲਾ ਵਧੀਆ, ਇਹ ਸੈੱਟ ਕਰ ਦੂੰ। ਉਹ ਟਰੈਕਟਰ ਬਾਹਰ ਕੱਢ ਦੇ ਉਹ ਯਾਰ। ਟਰੈਕਟਰ ਖੜ ਗਿਆ, ਪਤਾ ਨਹੀਂ ਕੀ, ਟਰੈਕਟਰ ਪਰੇ ਕਰ ਦੇ ਯਾਰ। ਬਾਹਲੀ ਭਿਆਨਕ ਅੱਗ ਲੱਗੀ ਵੀ ਆ ਤਾਂ ਇਹ ਨਾ ਬੁਝੇ ਭਾਈ ਦੀ ਢੇਰੀਆਂ ਆਈਆਂ ਦੇ ਵਿੱਚੋਂ। ਆ ਇਹਨਾਂ ਨਾਲ ਕੀ ਹੋਇਆ, ਏਡੀਆਂ ਏਡੀਆਂ ਮਸ਼ੀਨਾਂ ਆਈਆਂ ਨਾਲ ਯਾਰ, ਵੱਡੀ ਕਿਉਂ ਨੀ ਲਿਆਉਂਦੇ ਇਹ ਯਾਰ ਫਾਇਰ ਬ੍ਰਿਗੇਡ ਜੀ? ਕਿੱਥੇ ਆ? ਆ ਇਹ ਤਾਂ ਛੋਟੀ ਜਿਹੀ, ਇਹ ਕੀ ਕਰੂਗੀ? ਆਹ ਤਾਂ ਇੱਧਰੋਂ ਚੱਲ ਪਈ ਅੱਗ ਬਾਈ, ਬਾਹਲੀ ਪਾ ਦੇਖ, ਇੱਧਰੋਂ ਪੈ ਗਈ ਆ, ਕਿਤੇ ਬਰੋਲਾ ਬਰੂਲਾ ਆ ਗਿਆ ਵਿੱਚ, ਭੈੜੀ ਕਰੂ ਇਹ। ਹੈ ਕੋਈ ਪਤੰਗਾ ਪਤੰਗਾ ਉੱਡ ਕੇ ਆ ਗਿਆ ਤਾਂ ਯਾਰ ਜਮਾਂ ਹੀ ਖਤਰੇ ਦਾ ਕੰਮ ਆ ਬਾਹਲਾ ਵੱਡਾ।
ਵੀਡੀਓ ਸ਼ੇਅਰ ਕਰ ਦਿਓ।
ਆ ਮਸ਼ੀਨ ਲਵਾਈ ਨਾਲ ਨਾਲ ਵੱਢਣ ਲੱਗਿਆ ਕਣਕ ਵਿਚਾਰੇ ਯਾਰ। ਕਿੱਡਾ ਵੱਡਾ ਨੁਕਸਾਨ ਹੁੰਦਾ ਕਿਸਾਨ ਨਾਲ, ਕਿੱਡਾ ਧੱਕਾ ਹੁੰਦਾ ਯਾਰ। ਇਹ ਵਿਚਾਰੇ ਵੱਢਣ ਲੱਗੇ ਨਾਲ ਦੀ ਨਾਲ। ਪਰੇ ਹੋ ਜਾਓ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ, ਸਾਈਡ ਤੇ ਹੋ ਜਾਓ, ਸਾਈਡ ਤੇ, ਸਾਈਡ ਤੇ ਹੋ ਜਾਓ। ਉਰੇ ਹੋ ਜਾਓ, ਤਵੀਆਂ ਤੋਂ ਪਾਸੇ ਹੋ ਜਾਓ ਯਾਰ। ਆ ਪਰਾਲੀ ਪਰੇ ਸਿੱਟੀ ਚਲੋ, ਪਰੇ ਸਿੱਟੀ ਚਲੋ, ਪਰੇ ਸਿੱਟੀ ਚਲੋ। ਇੱਥੇ ਪਾਓ ਪਾਣੀ, ਉਹ ਇੱਧਰ ਸੇਕ ਆਉਂਦਾ, ਆ ਦੇਖ ਇੱਥੋਂ।
ਹੈ ਉਰੇ ਨੂੰ ਹੋ ਜਾ, ਉਰੇ ਨੂੰ ਹੋ ਜਾ, ਪਰੇ ਨੂੰ, ਪਰੇ ਨੂੰ ਰੱਖ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ। ਆ ਇਧਰਲੇ ਪਾਸੇ ਆਖਿਆ ਇੰਨਾ ਇੰਨਾ ਥਾਂ ਉਹ ਕਰੀ ਚੱਲੋ। ਹੈਂ? ਕਿਵੇਂ?
ਵੀਡੀਓ ਨਾ ਹੀ ਬਣਾ।
ਕਾਦੀ
ਤਾਂ ਕਰਕੇ ਬਣਾ ਰਿਹਾ ਹੋਣਾ ਮੁੰਡਾ।
ਕਾਦੀ ਖਾਤਰ ਕਹਿਣਾ ਤੂੰ? ਵੀਡੀਓ ਨੂੰ ਕੀ ਹੁੰਦਾ?
ਬਣਾਈ ਜਾਂਦਾ।
ਕਿਉਂ ਬਣਾਉਣੀ ਕਹਿੰਦੇ ਇੱਥੇ ਤਾਂ ਕਿੱਡੀ ਉਹ ਨਲਾਇਕ ਹੁਣ ਫਾਇਰ ਬ੍ਰਿਗੇਡ ਤੇ ਫਾਇਰ ਬ੍ਰਿਗੇਡ। ਇੱਥੇ ਮਾੜੀ ਪਰਾਲੀ ਨੂੰ ਅੱਗ ਲਾਈ ਹੁੰਦੀ ਕਿਸੇ ਨੂੰ, ਭੈਣ ਦੀ 50 ਗੱਡੀਆਂ ਆ ਜਾਂਦੀਆਂ। ਹਾਂ, 50 ਗੱਡੀਆਂ ਆ ਜਾਂਦੀਆਂ ਇੱਥੇ। ਹਾਂ, ਕਿੱਥੇ ਆ ਉਹ? ਬਾਈ ਮੰਗਾਓ ਨਾ ਇਹ ਫਾਇਰ ਬ੍ਰਿਗੇਡ ਯਾਰ, ਇੰਨਾ ਇਤੋਂ ਬਾਅਦ ਕਦੋਂ ਆਉਣਗੀਆਂ?
ਦੁਬਾਰਾ ਕਦੋਂ ਆਉਂਗੇ? ਉਹ ਕਦੋਂ ਆਉਂਗੇ? ਕਰੀ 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 ਇਹਨਾਂ ਯਾਰ, ਫਿਰ ਉੱਥੇ ਜਾ ਕੇ ਇੱਥੇ ਸਾਲੇ ਦੇ ਮੂਹਰੇ ਲੱਗੇ। ਉਹ ਸਵਾਹ ਕਹੀ ਵੀ ਆ ਯਾਰ, ਹਵਾ ਬਦਲ ਗਈ, ਕਣਕ ਨੂੰ ਅੱਗ ਪੈਣ ਵਾਲੀ ਐ।
ਦਾ ਬਾਈ ਬਾਲਾ ਮਾੜਾ ਹੁਣ ਤਾਂ ਲਿਆ ਕੇ ਲਾਓ ਯਾਰ। ਇਹ ਤਾਂ ਹੁਣ ਆਹ ਕੱਲੀ ਆ ਏਡੀ ਕੀ ਕੀ ਕਰੂਗੀ ਯਾਰ?
ਇਦੋਂ ਬਾਅਦ ਅਸੀਂ ਮੈਂ ਬੀਕੇ ਜੋ ਕਰਾਹਦਾ ਖੂਆ ਭਲਾ ਦਾ। ਅਰੇ ਭਾਈ, ਉਹ ਹਜੇ ਤੱਕ ਬਸ ਕਰਨ ਵਾਲੀ ਕਤਰ ਨਹੀਂ, ਥੋੜਾ ਬਾਹਰ ਦੇ ਮੂਹਰੇ ਅੱਗ ਲੱਗੀ ਪਈ ਐ।
ਹੁਣ
ਕਹਿੰਦੇ ਫੂਲ ਤੱਕ ਉੱਠ ਕੇ ਟੱਪੜੇ ਸਾਰੇ ਜਾਣੇ।
ਉਹ ਨਹੀਂ ਬਾਈ, ਹੁਣ ਆਉਣੀਆਂ ਚਾਹੀਦੀਆਂ ਫਾਇਰ ਬ੍ਰਿਗੇਡ। ਹੁਣ ਅੱਜ ਤੋਂ ਬਾਅਦ ਕਦੋਂ ਆਉਣਗੀਆਂ? ਉਸ ਤੋਂ ਬਾਅਦ ਕੰਟਰੋਲ ਨਹੀਂ ਮਾੜੀ ਜਿਹੀ ਇੱਧਰ ਪੈ ਗਈ, ਸਾਰੀ ਫੂਕ ਨੂੰ ਇੱਥੇ ਕਿਹੜਾ ਕਿਸੇ ਨੇ ਕੁਛ ਦੇਣਾ ਹੈਗਾ? ਸਾਰੇ ਕਿਸਾਨ ਦੀ ਉਹ ਹੋ ਜੂਗੀ ਯਾਰ। ਇੱਥੇ ਮਾੜੀ ਪਰਾਲੀ ਤੋਂ ਨਵੀਆਂ ਤੋਂ ਨਵੀਆਂ ਫਾਇਰ ਬ੍ਰਿਗੇਡ, ਹੁਣ ਨਵੀਆਂ ਕਿੱਧਰ ਗਈਆਂ ਇਹਨਾਂ ਦੀਆਂ?
ਗੱਡੀਆਂ ਆ ਗਈਆਂ ਤੁਹਾਡੀਆਂ ਇੱਥੋਂ ਰੱਖਾਂਗੇ।
ਆ ਹੁਣ ਨਹੀਂ ਆਉਂਦਾ ਕੋਈ।
ਹਜੇ ਤੱਕ ਭਾਈ ਦਾ ਹੁਣ ਤਾਂ ਫਾਇਰ ਬ੍ਰਿਗੇਡ ਨਹੀਂ ਮੰਗਾਈ ਗਈ। ਅੱਛਾ, ਲਹਿਰਾਂ ਮੁਫਤ ਕਿੰਨੀਆਂ ਖੜੀਆਂ? ਹਾਂ, ਉਹ ਛੁੱਟੀਆਂ ਛੁੱਟੀਆਂ ਤੋਂ ਉਹਨਾਂ ਨੇ ਜਦੋਂ ਚੌਲਾਂ ਦੀ ਪਰਾਲੀ ਨੂੰ ਸੀਗਾ ਨਾਲ ਨਾਲ ਲੈ ਕੇ ਤੁਰਿਆ ਫਿਰਦਾ ਸੀ। ਅੱਜ ਕੀ ਹੋ ਗਿਆ?
ਇਹ ਜਦੋਂ ਚੌਲਾਂ ਵਾਲੀ ਪਰਾਲੀ ਨੂੰ ਕਿਸਾਨ ਅੱਗ ਲਾਉਂਦੇ ਸੀ, ਨਾਲ ਦੀ ਨਾਲ ਫਾਇਰ ਬ੍ਰਿਗੇਡ ਨਵੀਆਂ ਤੋਂ ਨਵੀਆਂ ਬਾਣਾ ਚ ਬਾੜ ਦਿੰਦੇ ਸੀ ਲਿਆ ਕੇ। ਹੁਣ ਫਾਇਰ ਬ੍ਰਿਗੇਡ ਕਿੱਥੇ ਗਈਆਂ? ਆਹ ਦੇਖੋ ਕਿੱਡਾ ਭੈੜਾ ਕੰਮ, ਹਾਲ ਤੱਕ ਅੱਗ ਕੰਟਰੋਲ ਨਹੀਂ ਹੋ ਰਹੀ, ਨਾਲ ਕਣਕ ਖੜੀ ਆ। ਜੇ ਮਾੜਾ ਜਿਹਾ ਬਰੋਲਾ ਆ ਗਿਆ, ਸਾਰੀ ਇੱਥੇ ਕਣਕ ਨੂੰ ਅੱਗ ਪੈ ਜੂ। ਆਹ ਛੋਟੀ ਜੀ ਕੀ ਕਰੂਗੀ?
ਉਹ ਡੀਐਸਪੀ ਫੋਨ ਨੂੰ ਕਰ ਲੈ ਫੋਨ ਜਾਂ ਮੇਰੀ ਗੱਲ ਕਰਾ ਦੇ ਨਾਲ। ਇਹ ਤਾਂ ਭੈਣਾ ਪਰਾਲੀ ਨੂੰ ਅੱਗ ਲਾਉਂਦੇ ਸੀ ਨਾ, 20 ਗੱਡੀਆਂ ਲੈ ਕੇ ਆਏ।
ਹੋਰ ਹੁਣ ਨੂੰ ਚਾਹੀਦੀਆਂ ਸੀ ਗੱਡੀਆਂ, ਜਦੋਂ ਇਹਦੇ ਮਾੜੇ ਪਰਾਲੀ ਨੂੰ ਮਾੜੀ ਜਿਹੀ ਲੱਗਣ, ਨਵੀਆਂ ਤੋਂ ਨਵੀਆਂ ਲੈ ਕੇ ਆਏ ਨੇ। ਉਹ ਗੱਲ ਇਹ ਕੀ ਕਰੂ, ਆਹ ਛੋਟੀਆਂ ਛੋਟੀਆਂ ਕੀ ਕਰਨਗੀਆਂ ਯਾਰ, ਇਹਨਾਂ ਨਾਲ ਅੱਗ ਬੁਝੂਗੀ ਭੈਣ ਦੀ? ਤੂੰ ਬਾਅਦ ਅੱਗ ਤਾਂ ਗਾਹਾਂ ਵਧਣ ਨੂੰ ਹੋਈ ਖੜੀ ਆ। ਹੋਰ ਲਾਈਟ ਛੱਡ ਕੇ ਤੇ ਪਾਣੀ ਛੱਡ ਦੇਣ ਯਾਰ, ਇੱਧਰ ਵੱਟ ਪਾ ਕੇ, ਇੱਧਰ ਪਾਣੀ ਛੱਡ ਦੇਣਾ, ਇੱਥੇ ਇੰਨੇ ਚ ਇੱਧਰ ਵੱਟ ਪਾ ਕੇ ਪਾਣੀ ਛੱਡ ਦੇਣਾ। ਹਾਂ
ਆਹ ਬੁਝਣ ਵਾਲਾ ਕੰਮ ਨਹੀਂ ਹੈ।
ਹਾਂ, ਆਹ ਤੇ ਮੋਟਰ ਗੁਰਮੀਤ ਵਾਲੀ ਹੈਗੀ ਆ।
ਜਨਰੇਟਰ ਲਾ ਦੇਣ ਮੋਟਰ ਤੇ, ਜਨਰੇਟਰ ਲਾ ਦੇਣ। ਹਵਾ ਬਦਲ ਗਈ ਹੁਣ, ਹਵਾ ਇੱਧਰ ਨੂੰ ਹੋ ਗਈ।
ਇੱਧਰ ਨੂੰ ਹਵਾ ਹੋ ਗਈ ਭੈੜੀ ਹੂ।
ਪਹਿਲਾਂ ਇੱਧਰ ਨੂੰ ਸੀ, ਤਾਂ ਰੁਕ ਗਈ, ਇੱਧਰ ਨੂੰ ਹਵਾ ਹੁਣ ਇੱਧਰ ਨੂੰ ਹੋ ਗਈ।
ਹਾਂ,
ਆਈ ਕਹਿੰਦਾ ਹੁਣ ਜਿਹੜੀ ਇੱਧਰ ਨੂੰ ਹਵਾ ਆਊ, ਇਹਦੇ ਨਾਲ ਖਤਰਾ ਬਾਈ ਅੱਜ।
ਉਹ ਕਿੱਡਾ ਭੈੜਾ ਕੰਮ ਆ ਬਈ ਇਹ। ਦੇਖੋ ਅੱਗ ਦੀਆਂ ਲਾਪਟਾਂ ਨਿਕਲੀ ਜਾਂਦੀਆਂ, ਹਲੇ ਵੀ ਲਾਪਟਾਂ ਪੂਰੀਆਂ ਅੱਗ ਦੀਆਂ। ਹਾਂ, ਹਾਲ ਤੱਕ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਕੋਈ ਨਹੀਂ ਆਈ ਹਾਲ ਤੱਕ। ਆ ਕੇਰਾਂ ਆਈਆਂ ਸੀਗੀਆਂ, ਉਹ ਖਾਲੀ ਕਰਕੇ ਮੁੜ ਗਏ ਹਨਾ। ਲਾਪਟਾਂ ਨਿਕਲੀ ਜਾਂਦੀਆਂ ਅੱਗ ਦੀਆਂ, ਦੇਖੋ ਗੱਡੀਆਂ ਗੱਡੀਆਂ 'ਚ ਮਾੜੇ ਇਧਰ ਕਣਕਣੀ ਨੂੰ ਹੋ ਗਿਆ, ਕਿੱਡਾ ਬੁਰਾ ਹਾਲ ਹੋ ਜੂ ਬਈ। ਹਾਂ ਬਈ,
ਇਹ ਜਨਰੇਟਰ ਮੰਗਾ ਕੇ ਬਾਈ ਉਹਦੇ ਚ ਇੱਥੇ ਪਾਣੀ ਛੱਡ ਲਗੇ।
ਹਾਂ ਹਾਂ, ਐਂ ਕਰਦੇ ਬਈ, ਉਹ ਖਾਲ ਦੇ ਨਾਲ ਨਾ ਇੱਧਰੋਂ ਖਾਲ ਪਾ ਕੇ ਇਹਦੇ ਨਾਲ ਇਹਦੇ 'ਚ ਪਾਣੀ ਛੱਡਾਂਗੇ।
ਹੁਣੇ ਮੰਗਾ ਲਓ ਨਾ ਬਾਹੀ ਦਾ ਹੀ।
ਜਨਰੇਟਰ ਕਿਹੜਾ ਲੈ ਕੇ ਆਊਗਾ? ਮੇਰੀ ਗੱਲ ਨਾਲ ਤਾਂ ਬੰਦਾ ਭੇਜ, ਸਾਡਾ ਟਰੈਕਟਰ ਪਾਇਆ ਖੜਾ ਟਰੈਕਟਰ ਮਗਰ, ਕੋਈ ਬੰਦਾ ਭੇਜ ਸਾਡੇ ਘਰੇ ਮੋਟਰਸਾਈਕਲ ਦੇ ਕੇ। ਸਾਡੇ ਘਰੇ ਜਨਰੇਟਰ ਪਾਇਆ ਖੜਾ ਟਰੈਕਟਰ ਮਗਰ, ਇੱਥੇ ਬੰਦਾ ਹੈ ਨਹੀਂ। ਖੜ ਜਾ ਇੱਕ ਮਿੰਟ, ਮੈਂ ਭੇਜਦਾ, ਖੜ ਜਾ ਇੱਕ ਮਿੰਟ, ਮੈਂ ਹੋਰ ਭੇਜਦਾ, ਖੜ ਜਾ ਇੱਕ ਮਿੰਟ, ਮੈਂ ਸਾਡੇ ਬੰਦੇ ਭੇਜਦਾ। ਓਏ ਕਿੰਦੂ ਉਰੇ ਆ, ਕਿੰਦੂ। ਓਏ ਸਾਡੇ ਘਰੇ ਜਨਰੇਟਰ ਪਾਇਆ ਪਿਆ ਟਰੈਕਟਰ ਮਗਰ, ਜਨਰੇਟਰ ਜਾਂ ਲੈ ਕੇ ਆ ਇੱਥੋਂ, ਆ ਚਲਾ ਕੇ ਇਹ ਚ ਪਾਣੀ ਛੱਡਾਂਗੇ ਇਹਦੇ ਚ। ਆ ਜਾ ਭੱਜ, ਸਾਡੇ ਘਰੇ ਟਰੈਕਟਰ ਪਾਇਆ, ਹਾਂ ਪਾਇਆ ਖੜਾ ਜਨਰੇਟਰ, ਐ ਟਰੈਕਟਰ ਮਗਰ। ਅਰੇ ਉਹ ਸਾਈਡ ਤੇ ਆਹ ਕਿਵੇਂ ਬਾਈ ਹੁਣ ਦੁਬਾਰੇ ਫੇਰ ਚੱਲ ਪਈ ਅੱਗ। ਇਹ ਬਾਈ ਬੁਝਣੀ ਨਹੀਂ ਹੈਗੀ, ਤਾਂ ਬੜਾ ਭੈੜਾ ਕੰਮ ਆ ਇਹ, ਪਰਾਲੀ ਦੇ ਵਿੱਚੋਂ ਵਿੱਚੋਂ ਧੁਖੀ ਜਾਂਦੀ ਹੈ ਤਾਂ।
ਉਹ ਤਾਂ ਹੈ ਹੀ, ਉਹ ਪਾਣੀ ਪੂਣੀ ਨਾਲ ਬੁਝਣ ਵਾਲਾ ਤਾਂ ਉਹ ਕੰਮ ਨਹੀਂ। ਇੱਧਰ ਪਾਣੀ ਪੂਣੀ
ਇਹਦਾ ਬੁੱਝਣ ਵਾਲਾ ਕੰਮ ਨਹੀਂ ਹੈਗਾ ਗਾ ਇਹ, ਪਾਣੀ ਨਾਲ ਕਿੱਥੋਂ ਬੁੱਝੂ ਜਾ ਰਿਹਾ ਐ। ਇਹਦਾ ਚਾਰ ਪੰਜ ਗੱਡੀਆਂ ਲਗਾਤਾਰ ਲਾਉਣ, ਫੇਰ ਕਿਤੇ ਜਾ ਕੇ ਕੰਟਰੋਲ ਹੋਊਗਾ। ਗੱਡੀ ਹਲੇ ਇੱਕ ਵੀ ਨਹੀਂ ਹੈਗੀ, ਪ੍ਰਸ਼ਾਸਨ ਕਿੱਥੇ ਸੁੱਤਾ ਪਿਆਗਾ ਹੈ? ਆ ਹੁਣ ਬਾਈ ਹੁਣ ਕਿੱਥੇ ਨੇ? ਹਾਂ, ਇੱਥੇ ਲੈ ਤੂੰ ਮਾੜੀ ਜਿਹੀ ਉਦੋਂ ਭਰਾ ਚੌਲਾਂ ਦੇ ਵੇਲੇ ਮਾੜੀ ਜਿਹੀ ਲਾਉਂਦੇ ਸੀ, ਨਵੀਆਂ ਤੋਂ ਨਵੀਆਂ ਫਾਇਰ ਬ੍ਰਿਗੇਡ ਗੱਡੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਉਹਦੀ ਬਾਣਾ ਵੀ ਦੀ ਛੱਡ ਛੱਡ ਕੇ ਫਾਇਰ ਬ੍ਰਿਗੇਡ ਗੱਡੀਆਂ ਲੈ ਆਉਂਦੇ ਸੀ। ਹੁਣ ਕਿੱਥੇ ਫਾਇਰ ਬ੍ਰਿਗੇਡ ਇਹਨਾਂ ਦੀਆਂ ਹੈ? ਹਾਂ, ਉਹ ਪਰਾਲੀ ਨੂੰ ਮਾੜੀ ਅੱਗ ਲਾਉਂਦੇ ਭੈਣ ਦੀ ਵੀ, ਮੁੜ ਕੇ ਫਸਲ ਬੀਜਣ ਜੋਗਾ ਰਹਿੰਦਾ ਕਿਸਾਨ, ਲਿਆ ਕੇ ਸਾਰੀ ਖਰਾਬ ਕਰ ਦਿੰਦੀ, ਵਿੱਚ ਪਰਾਲੀ ਦੇ ਵਿੱਚ ਸੁੱਟ ਦਿੰਦੇ ਲਿਆ ਕੇ ਪਾਣੀ। ਹੁਣ ਕਿੱਥੇ ਆ? ਚੌਲਾਂ ਦੀ ਮਾੜੀ ਜਿਹੀ ਪਰਾਲੀ ਨੂੰ ਅੱਗ ਨਹੀਂ ਲੱਗਣ ਦਿੰਦੇ, ਸੁੱਟ ਦਿੰਦੇ ਸੀ ਲਿਆ ਕੇ। ਹੁਣ ਆ ਵਿਚਾਰੇ ਕਿਸਾਨ ਆਪ ਲੱਗੇ ਪਏ ਨੇ ਸਾਰੇ, ਆਪਦੇ ਟਰੈਕਟਰ ਲੈ ਕੇ ਟੈਂਕੀਆਂ ਪਾਣੀ ਵਾਲੀਆਂ, ਆਪ ਪਾਣੀ ਪਾਈ ਜਾਂਦੇ ਨੇ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ ਇਹ। ਸਾਈਡ ਤੇ ਚੱਲ ਚੱਲ ਚੱਲ, ਲਈ ਚੱਲ, ਲਈ ਚੱਲ।
ਉਹ ਕੁੱਟੇ ਪੱਟੇ ਨੇ ਸਾਰੇ ਪਰਾਲੀ ਦੇ ਵਿੱਚ ਅੱਗ ਪਈ ਪਈ ਆ ਇਹਨੂੰ ਆ ਬਾਲੀ ਭੈੜੀ। ਪਰੇ ਹੋਏ ਸਾਈਡ ਤੇ ਲੰਘਾ ਦਿਓ ਜੇ ਪਾਣੀ ਛੱਡਾਂਗੇ ਇਹਦੇ ਵੱਟ ਬਣਾ ਕੇ ਇੱਥੇ ਪਾਸੇ ਪਾਣੀ ਛੱਡਣਾ ਪਊ ਇਹਦੇ ਚ। ਪਾਣੀ ਵਾਲੀਆਂ ਹੋਰ ਆਉਂਦੀਆਂ ਟੈਂਕੀਆਂ। ਲੈ ਚਲੋ ਪਾਣੀ ਲਈ ਚੱਲੋ ਗਾਹਾਂ, ਗਾਹਾਂ ਲਈ ਚਲੋ, ਗਾਹਾਂ ਲੈ ਜਾਓ ਉੱਥੇ ਲਾ ਦਿਓ ਸਾਰੀਆਂ, ਪਾਈ ਚਲੋ ਪਾਣੀ। ਆਪ ਨਹੀਂ ਉਹ ਕਰਨਾ ਪਊ, ਉਹ ਨਹੀਂ ਪਤਾ ਨਹੀਂ ਕਦੋਂ ਆਉਣਗੇ ਕਦੋਂ ਨਹੀਂ। ਹਾਂ ਭੈਣ ਜੋ ਦੋ ਹੀ ਟੈਂਕੀਆਂ ਨੇ ਸਾਰੇ ਜ਼ਿਲ੍ਹੇ ਚ ਯਾਰ, ਸਾਰੇ ਰਾਮਪੁਰੇ ਚ। ਇੱਥੇ ਮਾੜੀ ਜਿਹੀ ਕਿਸੇ ਦੀ ਪਰਾਲੀ ਨੂੰ ਅੱਗ ਲੱਗੀ ਚੌਲਾਂ ਵੇਲੇ, ਉਹਦੀ ਨਾਲ ਨਵੀਆਂ ਲੈ ਕੇ ਆਉਂਦੀ ਫਾਇਰ ਬ੍ਰਿਗੇਡ। ਹੁਣ ਕਿੱਥੇ ਗਈਆਂ ਨਵੀਆਂ? ਹੁਣ ਇਹਨਾਂ ਨੂੰ ਫਾਇਰ ਬ੍ਰਿਗੇਡ ਨਹੀਂ ਆਉਂਦੀਆਂ। ਆ ਹੁਣ ਆਈ ਆ ਮਤਲਬ ਫਾਇਰ ਬ੍ਰਿਗੇਡ ਵਾਲੀ ਗੱਡੀ ਇੱਕ ਆਹ ਆ ਗਈ। ਚਲਾਓ ਚਲਾਓ ਯਾਰ, ਚਲਾ ਦਿਓ ਚਾਹਣੇ, ਚਲਾ ਦਿਓ, ਚਲਾ ਦਿਓ, ਚਲਾ ਦਿਓ। ਉਹ ਚਲਾਈ ਚਲੋ, ਉਹ ਵੀ ਆ ਗਈਆਂ ਗੱਡੀਆਂ, ਸਿੱਟੀ ਚਲੋ ਪਾਣੀ।
ਪਾਣੀ ਉਹਦੀ ਮੁੱਕੇ ਨਾ ਬਾਈ ਬਣੇ।
ਭੈਣ ਤੋਂ ਹੋਰ ਮੰਗਾ ਲੈਣ ਯਾਰ ਉਹ ਗੱਡੀਆਂ ਯਾਰ। ਖੜਾ ਲਾ ਫਿਰ ਇੱਥੇ, ਖੜਾ ਲਾ ਸਾਈਡ ਤੇ ਲਾ ਕੇ। ਚਲਾ ਦਿਓ ਬਈ, ਆ ਚਲਾ ਦਿਓ, ਫਾਇਰ ਬ੍ਰਿਗੇਡ ਵਾਲੀ ਚਲਾ ਦਿਓ ਪਰਣੀ।
ਉਹ ਬੰਦਾ ਨਾ ਮਾਰ ਦਿਓ ਤੁਸੀਂ।
ਉਹ ਟਕਿਆ ਰੱਖੋ, ਟਕਿਆ ਨਾਲ, ਕੋਈ ਨਾ ਟਕਿਆ ਨਾਲ। ਉਹ ਟਕਿਆ ਨਾਲ, ਟਕਿਆ ਨਾਲ, ਟਕਿਆ ਨਾਲ ਬਈ, ਟਕਿਆ ਨਾਲ, ਕੋਈ ਨਾ ਟਕਿਆ ਨਾਲ। ਹੁਣ ਬਾਹਲੀ ਕਾਹਲੀ ਨਾ ਕਰੋ, ਹੁਣ ਖੜ ਜਾ ਇੱਕ ਮਿੰਟ, ਕੋਈ ਥੱਲੇ ਨਾ ਦੱਸ ਦੇ ਹੁਣ। ਹੋਰ ਉਧਰਲੇ ਪਾਸੇ ਕਰਨੀ ਸੀ ਪਹਿਲਾਂ ਹੀ, ਫਿਰ ਉੱਥੇ ਲਾਉਣੀ ਸੀ ਯਾਰ। ਉਹ ਮਾੜਾ ਪਿੱਛੇ ਸਾਈਡ ਤੇ ਹੋ ਜਾ ਬਈ, ਉੱਧਰ ਗੱਡੀ ਲਾਊਗਾ ਇਹ। ਇੱਧਰ ਹੋ ਜਾ ਸਾਈਡ ਤੇ। ਇੱਧਰ ਨੂੰ ਆ ਜਾ, ਆ ਜਾ ਉਰੇ ਨੂੰ ਆ ਜਾ। ਉਹ ਚਲਾ ਦੇ ਕਿਹੜਾ ਯਾਰ, ਕੁਛ ਨਹੀਂ ਹੁੰਦਾ। ਉਹ ਚਲਾ ਦੇ ਖਾਸਮਾ, ਇੱਥੇ ਕੋਈ ਚੱਕਰ ਨਹੀਂ ਯਾਰ। ਉਹ ਛੱਡ ਦੇ ਯਾਰ, ਪਾਣੀ ਛੱਡ ਦੇ ਕਿਹੜਾ, ਇੱਥੋਂ ਭਜਾਓ ਇੱਧਰਲੇ ਪਾਸੋਂ ਯਾਰ। ਉਹ ਚਲਾ ਦੇ, ਉਹ ਕੋਈ ਨਾ ਚਲਾ ਦੇ, ਇੱਥੇ ਇੱਧਰਲੇ ਪਾਸੇ ਸਿੱਟੋ ਪਾਣੀ ਯਾਰ। ਚਲਾਓ ਇੱਧਰਲੇ ਪਾਸੇ ਸਿੱਟੋ ਪਾਣੀ ਯਾਰ। ਉਹ ਇੱਧਰਲੇ ਪਾਸੇ ਸਿੱਟਣ ਲੱਗੋ ਇੱਥੇ। ਚਲਾ ਦਿਓ, ਚਲਾ ਦਿਓ, ਚਲਾ ਦਿਓ। ਇੱਥੇ ਸਿੱਟੋ ਪਾਣੀ, ਇੱਥੇ ਸਿੱਟੋ ਪਾਣੀ ਸਾਰੇ। ਉਤਲੇ ਪਾਸੇ, ਉਤਲੇ ਪਾਸੇ। ਇੱਕ ਪੈਪ ਐ ਨੂੰ ਦੇਖੀ ਪਰਾਂ ਨੂੰ ਖੂੰਜੇ ਚ ਹੋ, ਖੂੰਜੇ ਚ ਕਣੀ, ਖੂੰਜੇ ਕਣੀ ਨੂੰ, ਖੂੰਜੇ ਕਣੀ ਰੱਖੋ, ਖੂੰਜੇ ਕਣੀ ਨੂੰ।
ਉਹ ਪਰੇ ਹੋ ਜਾ ਸਾਰੇ, ਆਹ ਤੇ ਪੱਟ ਬਣਾ ਲਓ, ਇੱਥੇ ਪਾਣੀ ਛਡਾ ਲਾਂਗੇ ਇਹਦੇ ਚ। ਇੱਧਰ ਇੱਧਰ ਪਾਣੀ ਛਡਾ ਲੈਨੇ ਆ। ਹੂੰ ਉਹਦਾ ਧੰਨਵਾਦ ਆ ਪਿੰਡ ਵਾਲੇ ਜਿਹੜੇ ਟਰੈਕਟਰ ਟੂਟਰ ਲੈ ਕੇ ਪਹੁੰਚ ਗਏ, ਪਾਣੀ ਲੈ ਕੇ ਪਹੁੰਚ ਗਏ ਯਾਰ ਮੌਕੇ ਤੇ। ਉਹ ਮੈਂ ਵੀ ਯਾਰ ਵਾਹਨ ਗੁਰਮੀਤ ਦਾ ਯਾਰ ਇਹ ਭਾਊ ਕੇ ਦਾ ਹੈ ਬਚ ਰਹਿ ਗਈ ਅੱਗ ਤਾਂ ਆ ਗਏ ਬੰਦੇ ਮੌਕੇ ਤੇ, ਢੇਰੀ ਢੇਰੀ ਚ ਰਹਿ ਗਈ ਆ ਸਾਰਾ ਕੁਝ ਵਢਾਈ ਨਾਲ ਦੀ ਨਾਲ, ਵਾਹਣ ਬਾਹਿਆ ਨਾਲ ਦੀ ਨਾਲ। ਇਹਦਾ ਬੰਦੇ ਬਾਹਲੇ ਆ ਗਏ ਪਿੰਡੋਂ ਟਰੈਕਟਰ ਟੂਟਰ ਲੈ ਕੇ ਮੌਕੇ ਤੇ, ਬਚਤ ਰਹਿ ਗਈ ਇਧਰ ਤਾਂ। ਹੂੰ ਸਿੱਟਣ ਸਿੱਟਣ ਦੇ ਦੇਈ ਘੁੱਟ ਕੇ ਪਾਣੀ ਮੈਨੂੰ ਵੀ, ਇੱਕ ਘੁੱਟ ਦੇਈ ਪਾਣੀ ਪੀ ਲਈਏ, ਮਾੜਾ ਜਿਹਾ ਘੁੱਟ ਕੇ ਪਾਣੀ ਪੀ ਲਈਏ। ਘੁੱਟ ਘੁੱਟ ਕੇ ਪਾਣੀ ਪੀ ਲਈਏ ਬਸ। ਗੱਡੀ ਲੈ ਹੁਣ ਇੱਕ ਲੈ ਕੇ ਆਇਆ ਲੈ, ਆਹ ਇੱਕ ਗੱਡੀ ਇੱਥੇ ਘੱਟੋ ਘੱਟ 6-7 ਗੱਡੀਆਂ ਹੋਣ।
ਨਾ ਹੁਣ ਉਹਨੂੰ ਪੁੱਛਣ ਵਾਲਾ ਹੋਵੇ ਉਹਨਾਂ ਨੂੰ ਵੀ ਇਹਨੂੰ ਸਾਂਭੋ ਮਾਂ ਨੂੰ, ਸਾਨੂੰ ਤਾਂ ਅੱਗ ਨਹੀਂ ਲਾਉਣ ਦਿੰਦੇ।
ਹਾਂ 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 ਉਹੀ ਤਾਂ ਗੱਲ ਆ। ਹਾਂ ਪਹੁੰਚ ਜਾਂਦੀਆਂ ਇਹ ਸਾਥ, ਉਹੀ ਤਾਂ ਗੱਲ ਆ। ਇੱਥੇ ਅੱਗ ਲਾਈ ਸੀ ਮਾੜੀ ਜੀ ਕਿਸੇ ਨੇ ਪਰਾਲੀ ਨੂੰ, ਫਾਇਰ ਬ੍ਰਿਗੇਡ ਨਵੀਆਂ ਆ ਗਈਆਂ ਸੀ, ਨਵੀਆਂ ਫਾਇਰ ਬ੍ਰਿਗੇਡ ਜਿਹੜੀਆਂ ਨਵਾਂ ਆਉਣ ਲੱਗ ਫਾਇਰ ਬ੍ਰਿਗੇਡ ਇੱਥੇ।
ਨਾ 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 ਥੱਲੇ ਵਗ ਗਿਆ
ਹਾਂ ਇਹ ਥੱਲੇ ਬਈ ਧੁਖੀ ਜਾਊ ਹਲੇ, ਐ ਥੋੜੀ ਅੱਗ ਬੁਝੂ ਇਹ, ਐਂ ਧੁਖੀ ਜਾਊ ਇਹ। ਉਹਦੇ ਪਰਲੇ ਪਾਸੇ ਪੂਰੇ ਕਿਵੇਂ ਲਾਟਾਂ ਨਿਕਲੀ ਜਾਂਦੀਆਂ ਨੇ। ਹਾਂ
ਉਹਨਾਂ ਨੇ ਟਕਵਾ ਦੇ, ਟਕਵਾ ਦੇ,
ਪਾਣੀ ਛੱਡਦੇ ਆ ਮੋਟਰ ਦਾ, ਪਾਣੀ ਛੱਡ ਕੇ ਲਿਆਉਂਦੇ ਇਹਦੇ ਚ। ਜਨਰੇਟਰ ਮੰਗਾਇਆ, ਜਨਰੇਟਰ ਕਿਹਾ, ਜਨਰੇਟਰ ਲੈ ਕੇ ਆਉਂਦੇ ਆ, ਜਨਰੇਟਰ ਮੰਗਾਇਆ ਜਨਰੇਟਰ। ਉਹ ਗੁਰਮੀਤ ਨੂੰ ਫੋਨ ਲਾ ਦੇ, ਗੁਰਮੀਤ ਦਾ ਨੰਬਰ ਹੈਗਾ ਬਾਊ ਕਿਹਦਾ? ਉਹਨੂੰ ਕਹ ਤੂੰ ਵੀ ਮੰਗਾ ਕੇ ਮਸ਼ੀਨ ਜੀ ਬਣਾ ਦੇ ਨਾਲ ਹੀ ਹੁਣ, ਹਨਾ। ਪਰਲੇ ਪਾਸੇ ਗੁਰਮੀਤ ਦਾ ਹੈਗਾ।
ਉਹ ਪਰਲੇ ਗੁਰਮੀਤ ਤੇ ਮੇਰੇ ਕੋਲ ਹੋਰ ਪਾਣੀ ਆਉਂਦਾ ਕਹਿੰਦੇ ਪਾਣੀ ਛੱਡ ਦੇ।
ਹਾਂ ਇੱਥੋਂ ਲਿਆ ਕੇ ਹਾਂ ਪਾਣੀ ਛੱਡ ਦਿਆਂਗੇ ਚਾ, ਹਾਂ ਪਾਣੀ ਨਾਲ ਹੀ ਕੰਟਰੋਲ ਹੋਊਗਾ ਬਾਈ। ਗੁਰਮੀਤ ਦਾ ਨੰਬਰ ਹੈਗਾ, ਮੇਰੇ ਨਾਲ ਕਰਾਈ ਗੱਲ ਗੁਰਮੀਤ ਦੀ, ਲਾਈ ਮੇਰੇ ਨਾਲ ਕਰਾਈ ਗੱਲ। ਤਾਂ ਹੁਣ ਆਈ ਇੱਕ ਫਾਇਰ ਬ੍ਰਿਗੇਡ ਹੋਰ ਆ ਗਈ ਹੈ ਨਾ, ਆ ਗਈ ਇੱਕ ਹੋਰ ਆ ਗਈ ਫਾਇਰ ਬ੍ਰਿਗੇਡ ਵਾਲੀ। ਲਾ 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 ਸ਼ੋਕਰਾ, ਇੱਕ ਹੋਰ ਆ ਗਈ ਤਾਂ ਇਹਨੂੰ ਲਾ ਲਓ, ਇੱਕ ਹੋਰ ਆ ਗਈ। ਆ ਬਾਲ ਕੱਢ ਲਓ ਬਾਈ ਓਏ।
ਹੁਣ ਆਈਆਂ ਨੇ ਗੱਡੀਆਂ, ਇੰਨੇ ਟਾਈਮ ਤਾਂ ਬਠਿੰਡੋਂ ਆ ਜਾਂਦੀਆਂ ਗੱਡੀਆਂ।
ਓਏ ਆ ਪੜਪਾ ਲਾਹੋ।
ਇਹਦਾ ਲਗਾਤਾਰ ਬਾਈ ਪੰਜ ਸੱਤ ਗੱਡੀਆਂ ਪਾਣੀ ਸਿੱਟਣ, ਫੇਰ ਅੱਗ ਬੁਝੂਗੀ ਇਹ। ਪੰਜ ਸੱਤ ਗੱਡੀਆਂ ਲਗਾਤਾਰ ਪਾਣੀ ਸਿੱਟਣ, ਵਿੱਚੋਂ ਧੁਖੀ ਜਾਊ ਇਹ। ਇਹ ਸਾਰੀ ਬੁਝਾਉਣੀ ਪਊ, ਫੇਰ ਹੱਲ ਹੈ ਇਹਦਾ। ਹਾਂ, ਪਾਈਪ ਖਿਚਾਓ ਯਾਰ, ਪਾਈਪ ਚੱਕ ਲਓ, ਆਪ ਲੱਗ ਜਾਓ ਨਾਲ ਸਾਰੇ ਯਾਰ। ਉਹ ਪਿੱਛੇ ਪਰੇ ਹੋ ਜਾਓ। ਚੱਲ ਕੱਢ ਬਾਈ ਇਹਨਾਂ ਨੂੰ। ਆ ਲਾਓ ਪਾਈਪ ਯਾਰ, ਜਰਕ ਨੇ।
ਇਹਦਾ ਸਿਲੰਡਰ ਕੱਢ ਤੇ ਉਹਦੇ ਵਿਚਾਰੇ ਦੇ ਢਾਬੇ ਜਿਹਦਾ, ਉਹਦਾ ਹੋਟਲ ਜਾਂ ਮੱਚ ਗਿਆ।
ਓਹੋ, ਉਹ ਸਾਰਾ ਉਹਦਾ ਬਹੁਤ ਨੁਕਸਾਨ ਹੋ ਗਿਆ ਢਾਬੇ ਵਾਲੇ ਦਾ।
ਓਏ ਆ ਪਾਈਪ ਸਿੱਧੇ ਕਰੋ ਆਹ।
ਐ ਮਨਜੀਤ।
ਕਮਰਾ ਵਿਹਲਾ ਕਰ ਦਿੰਦੇ ਉਹਦਾ ਓਏ।
ਕਿਹੜੇ ਦਾ? ਹਾਂ, ਆ ਜਾਓ ਨਾ, ਕਿੱਥੇ ਆ ਕਿਹੜਾ ਆਹ ਹੈਗਾ? ਇੱਥੇ ਨਾਲ ਲਾ ਲਓ ਨਾ ਬੰਦੇ ਯਾਰ। ਆ ਬੰਦੇ ਨਾਲ ਲਾ ਕੇ ਲੱਗ ਜਾਓ ਯਾਰ, ਕਢਾ ਲਓ ਯਾਰ। ਇੱਥੇ ਬੰਦੇ ਲਾ ਲਓ ਹੋਰ ਨਾਲ, ਲਿਆਓ ਬੰਦੇ ਸੱਦ ਕੇ ਇੱਧਰੋਂ ਯਾਰ, ਕਰੋ ਵਿਹਲਾ ਵਿਚਾਰੇ ਦਾ ਕਮਰਾ ਵਿਹਲਾ ਕਰ ਦਿਓ। ਉਹ ਕਿੰਨਾ ਕੁ ਸਮਾਨ ਹੈ ਇਹਦਾ ਅੰਦਰ, ਕਿੰਨਾ ਕੁ ਹੈ? ਉਹ ਕਢਾ ਲਓ ਮੰਜੇ, ਫੌਜੀ ਸਾਹਿਬ ਬਾਹਰ ਕਢਾ ਲਓ ਸਮਾਨ। ਬੰਦੇ ਭੇਜਾ ਬੰਦੇ ਉਧਰੋਂ।
ਬਾਹਲਾ ਸਮਾਨ ਪਿਆ।
ਬੰਦੇ ਨਾਲ ਲਾ ਕੇ ਕਢਾ ਲੈਨੇ ਸਮਾਨ, ਕਢਾਈਏ ਸਮਾਨ ਬੰਦੇ ਲਾ ਕੇ।
ਇਹਦਾ ਨੰਬਰ ਤੇ ਕਿਤੇ ਲਿਖਿਆ ਹੋਇਆ, ਫੋਨ ਕਰਕੇ।
ਇਹਨੂੰ ਜਿੰਦਾ ਲੱਗਿਆ ਪਿਆ ਹੈਗਾ।
ਸਮਾਨ ਕੱਢਣਾ ਯਾਰ, ਇਹਦਾ ਅੱਗ ਤਾਂ ਨਹੀਂ ਹੋਈ ਅੱਜ।
ਨਾ ਨਾ, ਬਚ ਬਾਈ, ਲੱਗੋ ਬੰਦੇ, ਆਓ ਸਾਰੇ ਲਾ ਕੇ ਕੱਢੋ ਇਹਨੂੰ, ਸੜਕ ਤੇ ਲੈ ਕੇ ਚੱਲੋ। ਚਲੋ ਆਜੋ, ਕੱਢੋ ਜਰਾ ਸਮਾਨ ਕੱਢੋ ਸਾਰਾ, ਆਜੋ। ਮੈਂ ਬੰਦੇ ਹੋਰ ਭੇਜ ਦੋ ਲੱਗੋ ਕਿਰਾਂ। ਓ ਬਾਈ, ਇਧਰਲੇ ਪਾਸੇ ਆ ਕੇ ਸਮਾਨ ਕਢਾਓ ਉਹਦਾ ਯਾਰ। ਹੈਂ? ਓ ਬਾਈ, ਉਰੇ ਆਓ, ਸਮਾਨ ਕਢਾਓ ਯਾਰ, ਉਹ ਕਮਰੇ ਚ ਅੰਦਰੋਂ ਯਾਰ, ਲੱਗਿਓ ਨਾਲ, ਆਓ ਕਿਰਾਂ। ਜਾਓ ਯਾਰ ਵੀਰੇ, ਜਾਓ ਤੁਸੀਂ ਵੀ ਦੋ ਤਿੰਨ, ਆਹ ਸਮਾਨ ਕਢਾਓ ਨਾਲ। ਆਹ ਸਮਾਨ ਕਢਾਓ ਇਹਦੇ ਚ ਅੰਦਰੋਂ। ਉਹ ਜਿਹੜੇ ਇੱਥੇ ਖੜੇ ਮਾੜਾ ਕਮਰੇ ਦਾ ਸਮਾਨ ਕਢਾਓ ਬੱਚੇ, ਉਰੇ ਆਓ ਸਾਰੇ ਯਾਰ। ਉਹ ਕਮਰੇ ਦਾ ਸਮਾਨ ਕਢਾਓ ਚੋਂ ਯਾਰ। ਆਓ ਕਿਹੜਾ ਪੰਜ ਸੱਤ ਜਣੇ ਆ ਜਾਓ। ਆਹ ਕਮਰੇ ਚੋਂ ਸਮਾਨ ਕੱਢਣਾ ਇਹ ਚੋਂ। ਆਹ ਕਿਹੜਾ ਭੱਜ ਕੇ ਆ ਜਾਓ। ਕਹਿੰਦੇ ਯਾਰ ਆ ਕਢਾਓ ਨਾਲ ਲੱਗ ਕੇ। ਆਹ ਸਮਾਨ ਕਢਾਓ ਯਾਰ। ਓ ਬਾਈ ਆ ਜਾਓ ਯਾਰ, ਨਾਲ ਲੱਗ ਕੇ ਕਢਾ ਦਿਓ। ਹਲੋ ਬਾਈ ਆ ਜਾਓ, ਆ ਚੁਕਾ ਦਿਓ ਸਮਾਨ ਯਾਰ, ਉਰੇ ਆ ਜਾਓ ਸਾਰੇ।
ਉਰੇ ਲਿਆਓ ਤੇ ਸੜਕ ਤੇ ਲਿਆਵਾਂਗੇ। ਓਏ ਆ ਜਾਓ ਯਾਰ ਭੱਜ ਕੇ, ਸੜਕ ਤੇ ਲੈ ਚਲੋ, ਸੜਕ ਤੇ, ਸੜਕ ਤੇ, ਸੜਕ ਤੇ। ਉਹ ਉੱਥੇ ਲੈ ਚਲੋ, ਸੜਕ ਤੇ, ਸੜਕ ਤੇ ਲੈ ਚਲੋ, ਸੜਕ ਤੇ ਲੈ ਚਲੋ। ਲਿਆਓ ਚੱਕ ਕੇ। ਲੱਗੋ ਗੱਗੂ ਓਏ। ਓ ਜਾਓ ਯਾਰ ਉੱਥੇ ਆ ਕਮਰੇ ਸਮਾਨ ਕੱਢਣ, ਲਿਆਓ ਚੱਕ ਕੇ। ਬਾਈ ਜਾਓ ਯਾਰ ਕਮਰੇ 'ਚ ਜਾਓ, ਕਮਰੇ 'ਚ ਆ ਜਾਓ, ਕਮਰੇ 'ਚ ਆ। ਇੱਥੇ ਇੱਥੇ ਰੱਖ ਦਿੰਦੇ ਇੱਧਰ, ਉਧਰ ਹੈ ਨਹੀਂ ਅੱਗ। ਹਾਂ ਆ ਜਾਓ ਯਾਰ ਉਧਰਲੇ ਪਾਸੇ, ਉਹ ਕਮਰੇ 'ਚ ਕਢਾ ਦੀ ਸਮਾਨ। ਆ ਜਾਓ, ਆ ਜਾਓ ਬਾਈ ਓਏ, ਉਹ ਕਮਰੇ 'ਚ ਕਢਾ ਦੀ ਸਮਾਨ ਜਿਆਦਾ ਗਰੀਬ ਦਾ ਯਾਰ। ਆ ਜਾਓ, ਹੋਰ ਸਾਈਡ ਤੇ ਹੋ ਜਾ, ਲੰਘਾ ਦਿਓ। ਆ ਹੋਰ ਆ ਗਈ ਫਾਇਰ ਬ੍ਰਿਗੇਡ ਦੀ ਗੱਡੀ ਇੱਕ, ਤਪਿਓਂ ਆਈ ਆ ਹੁਣ। ਆ ਕਿਸੇ ਗਰੀਬ ਦਾ ਵਿਚਾਰੇ ਦਾ ਸਮਾਨ ਪਿਆ ਅੰਦਰ ਆਪਣੇ ਤੇ ਲੱਗੇ ਪਿਆ ਕੱਢਣ ਸਾਰੇ। ਹਾਂ ਸਾਈਡ ਤੇ ਲੈ ਚਲੋ, ਸਾਈਡ ਤੇ ਚੱਕ ਲਿਓ, ਚੱਕ ਲਿਓ, ਬੈੱਡ ਬੁੱਡ ਚੱਕ ਲਿਓ, ਸਾਰਾ ਕੁਝ। ਬੈੱਡ ਬੁੱਡ ਚੱਕ ਲਿਓ, ਬੈੱਡ ਬੁੱਡ। ਆ ਜਾਓ ਕਰਾਂ ਸਾਰੇ ਆ ਜਾਓ। ਬੈੱਡ ਬੁੱਡ ਚੱਕ ਲਓ ਯਾਰ। ਆ ਪਾਣੀ ਆ ਦਈ, ਪਾਣੀ ਆ ਪੀਣ ਵਾਲਾ ਨਹੀਂ ਯਾਰ, ਪਾਣੀ ਦਾ ਪੀ ਲਓ ਯਾਰ, ਬੋਤਲ ਬੋਤਲ ਯਾਰ, ਪਾਣੀ ਦਾ ਖੋਲ ਲੈ, ਭੈਣ ਚੋ ਸੰਗ ਸੁੱਕ ਗਿਆ ਯਾਰ। ਪਾਣੀ ਪਾਣੀ ਪੀ ਲਓ ਕੋਈ ਨਾ, ਫੜੀ ਇਹਨੂੰ ਲੈ ਪੀ ਲੈ, ਮੈਨੂੰ ਪਿਆ ਦੇ ਨਾਲੇ। ਪੀ ਲਓ, ਪੀ ਲਓ, ਪੀ ਲਓ ਪਾਣੀ। ਆ ਬੋਤਲਾਂ ਪਈਆਂ ਨੇ। ਆ ਕੱਢ ਲਓ ਸਮਾਨ, ਕੱਢੋ ਅੰਦਰੋਂ। ਇੱਧਰ ਮਾਰ ਦੇ, ਇੱਧਰ ਇੱਧਰ ਲਿਆਓ, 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 ਲਿਆਓ।
ਭੈਣ ਦੀ ਨਾਲ ਮਾਰੋ ਝੂਟਾ ਯਾਰ ਕੋਲੇ।
ਟੁੱਟ ਜਾਣ ਦੇ ਕੋਈ ਨਾ, ਖਿੱਚ ਲਓ, ਖਿੱਚ ਲਓ, ਖਿੱਚ ਲਓ। ਟੁੱਟਣ ਦਾ ਕੀ ਹੁੰਦਾ, ਐਂ ਤੋੜ ਲੈ। ਚੱਕ ਲੈ, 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 ਕੁਛ ਨਹੀਂ ਹੁੰਦਾ। ਟੁੱਟਾ ਮੱਚਣ ਨਾਲ ਤਾਂ ਚੰਗਾ ਹੀ ਆ, ਕੁਛ ਨਾ ਮਾੜਾ ਮੋਟਾ ਟੁੱਟ ਜੂ ਤਾਂ ਕੁਛ ਨਹੀਂ ਹੁੰਦਾ। ਚੱਕ ਲਿਓ, ਕੱਢ ਲਿਓ ਬਾਹਰ, ਚੱਕ ਲਿਓ, ਚੱਕ ਲਿਓ। ਬੜਾ ਵਾਲੇ ਤੇ ਕੁਛ ਨਹੀਂ ਹੁੰਦਾ।
ਭੈਣ ਦੀ ਬਿਲਕੁਲ ਵੀਡੀਓ ਬਣਾਈ ਨਾ, ਘੰਟਾ ਹੋ ਗਿਆ ਤੈਨੂੰ।
ਬੜਾ ਐ ਵੀਡੀਓ ਨੂੰ ਕੀ ਹੁੰਦਾ ਫਿਰ, ਉਹ ਵੀ ਬਣਾਈ ਜਾਂਦੇ ਆ।
ਭਾਈ ਪੈ ਥੋੜਾ ਸਮਾਨ ਜਿਹਾ ਬਾਈ ਬਣ ਕੇ ਭੱਜ ਕੇ ਯਾਰ।
ਕੀ ਰਹਿ ਗਿਆ ਮੰਜੀ ਤੇ ਚੋਏ?
ਓਏ ਬੈੱਡ ਕਢਾ ਦੋ ਕਿਰਾ।
ਇੱਧਰ ਚੱਕ। ਫੜੀ, ਫੜੀ, ਫੜੀ।
ਖਿੱਚੋ ਬਾਈ ਓਏ।
ਗਾੜੀ ਬਣੀ।
ਆਇਨ ਚੱਲ ਆਇਨ ਬਾਹਰ।
ਚੱਕ। ਮਨਜੀਤ, ਓਏ, ਆ ਵੀ ਉੱਧਰ ਹੀ ਲੈ ਚੱਲਦੇ ਆ। ਉਹ ਗਾਹਾਂ ਲੈ ਚਲੋ ਉੱਧਰ ਚੱਕ ਕੇ ਯਾਰ।
ਕੋਈ ਨਾ, ਉਹ ਇੱਥੇ ਰੱਖ ਦੇ ਨਾ, ਉਹ ਇੱਥੇ ਰੱਖ ਦੇ, ਰੱਖ ਦੇ, ਇੱਥੇ ਰੱਖ ਦੇ, ਪਾਣੀ ਰੱਖ ਦੇ, ਰੱਖ ਦੇ, ਪਾਣੀ। ਅਰੇ ਇਸ ਬੋਲ ਕਰ ਦੇ ਪਤਾ।
ਅੰਦਰ ਵੀ ਹੈਗਾ ਸਮਾਨ ਕਿਤੇ?
ਸਮਾਨ ਪਿਆ ਅੰਦਰ ਯਾਰ, ਖੜ ਜਾ ਇੱਕ ਮਿੰਟ, ਕੱਢ ਦੇ ਅੰਦਰ, ਅੱਗ ਤਾਂ ਨਹੀਂ ਹੈਗੀ।
ਕਿੱਥੇ ਆ? ਨਾ, ਕੁਛ ਨਹੀਂ ਬਸ।